ਜੀ ਮਾਂ ਕੋਲ ਬਾਪੂ ਕੋਲ ਡੰਡੀ ਵਾਲੀ ਪੱਖੀ ਨਾ ਹੋਵੇ ਤੇ ਮਰਨ ਤੋਂ ਬਾਅਦ ਗੁਰਦੁਆਰਿਆਂ 'ਚ ਚੜ੍ਹਾਈ ਪੱਖੇ ਕਿਸੇ ਕੰਮ ਨਹੀਂ ਜੇ ਹੋਣੇ, ਉਹਨਾਂ ਦਾ ਕੋਈ ਅਰਥ ਨਹੀਂ ਜੇ। ਜੀਂਦੇ ਜੀ ਮਾਤਾ ਪਿਤਾ ਨੂੰ ਚੱਜ ਦਾ ਕੋਈ ਕੱਪੜਾ ਕੋਈ ਸੂਟ ਨਾ ਮਿਲਿਆ ਹੋਵੇ ਤੇ ਮਰਨ ਤੋਂ ਬਾਅਦ ਥਾਨ ਦਿਓ ਭਾਈ ਨੂੰ ਵੀ ਇਹ ਸਵਾ ਕੇ ਤੂੰ ਪਾ। ਮਾਂ ਪਿਓ ਦੀ ਜੁੱਤੀ ਟੁੱਟੀ ਰਵੇ ਤੇ ਮਰਨ ਤੋਂ ਬਾਅਦ ਆਪਾਂ ਵੇਖਦੇ ਹਾਂ ਬੜੇ ਥਾਵਾਂ ਤੇ ਅਜੇ ਵੀ ਇਸੇ ਤਰ੍ਹਾਂ ਪਿੰਡਾਂ 'ਚ ਕਈ ਥਾਵਾਂ ਤੇ ਬਹੁਤ ਜ਼ੋਰ ਹੈ, ਮਰਨ ਤੋਂ ਬਾਅਦ ਮੰਜੀ ਦੇਣੀ ਹੈ, ਬਿਸਤਰਾ ਦੇਣਾ ਹੈ, ਚਾਦਰ ਦੇਣੀ ਹੈ, ਜੁੱਤੀ ਦੇਣੀ ਹੈ, ਸੂਟ ਦੇਣਾ ਹੈ, ਔਰ ਫਿਰ ਨਾਲ ਉਹ ਭਾਈ ਨੂੰ ਪੱਕਿਆਂ ਕਰਨਾ ਵੀ ਤੂੰ ਇਹ ਪਾਵੀਂ ਜ਼ਰੂਰ, ਕਿਉਂ ਪਾਈ, ਤੂੰ ਪਾਏਗਾ ਅੱਗੇ ਬਾਪੂ ਨੂੰ ਮਿਲੇਗਾ। ਕਾਫੀ ਸਮਾਂ ਮੈਂ ਸਿੰਘ ਸਭਾ ਦੇ ਵਿੱਚ ਹੈੱਡ ਗ੍ਰੰਥੀ ਦੀ ਸੇਵਾ ਨਿਭਾਉਂਦਾ ਰਿਹਾ। ਮੇਰੇ ਸਾਹਮਣੇ ਵੀ ਇਸ ਤਰ੍ਹਾਂ ਕਈ ਵਾਰੀ ਇਹ ਗੱਲ ਆਉਣੀ, ਉਹ ਲੀੜੇ ਕੱਪੜੇ ਸੂਟ ਤੇ ਅੱਧ ਕੋ ਉਹਨਾਂ ਨੂੰ ਆਖਣਾ ਵੀ ਤੁਸੀਂ ਸਾਨੂੰ ਬਸਤਰ ਕੱਪੜੇ ਦਿਓ, ਇਹਦੇ 'ਚ ਕੋਈ ਇਤਰਾਜ਼ ਨਹੀਂ ਹੈ। ਜਦੋਂ ਵੈਸੇ ਜੀ ਕਰੇ ਕਿਤੇ ਕੋਈ ਸੂਟ ਬਣਾ ਦਿਓ, ਕੋਈ ਜੋੜਾ ਲੈ ਦਿਓ ਸਟਾਫ ਨੂੰ, ਭਾਈ ਸਾਹਿਬ ਨੂੰ, ਸੇਵਾਦਾਰ ਨੂੰ, ਰਾਗੀ ਸਿੰਘਾਂ ਨੂੰ, ਕੀ ਮਾੜਾ। ਪਰ ਇੱਕ ਖਾਸ ਸਮੇਂ ਆਖੋ ਵੀ ਬਾਪੂ ਅਕਾਲ ਚਲਾਣਾ ਕਰ ਗਿਆ ਤੇ ਬਾਪੂ ਦੀ ਯਾਦ ਵਿੱਚ ਜੁੱਤੀ ਤੂੰ ਪਾ ਤੇ ਮਿਲੇ ਅੱਗੇ ਬਾਪੂ ਨੂੰ, ਕੁੜਤਾ ਤੂੰ ਪਾ ਤੇ ਬਾਪੂ ਨੂੰ ਮਿਲੇ, ਪੱਗ ਤੂੰ ਬੰਨ੍ਹ ਤੇ ਬਾਪੂ ਨੂੰ ਮਿਲੇ। ਇਹ ਕੰਮ ਹੈ ਦਲਾਲੀ ਦਾ। ਤੇ Gurbani ਇਹੋ ਜਿਹੀ ਦਲਾਲੀ ਨੂੰ ਕੀ ਤਾੜਨਾ ਕਰਦੀ ਹੈ। ਵੱਢੀਏ ਹੱਥ ਦਲਾਲ ਕੇ ਮੁਸਫੀ ਇਹ ਕਰੇ, ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ। ਚਲੋ ਪੁਰਾਣੀਆਂ ਗੱਲਾਂ ਚਾਹ ਕੁਝ ਚੱਲਦਾ ਸੀ ਤੇ ਹੁਣ ਕਈ ਵਾਰੀ ਜਦੋਂ ਇਸ ਤਰ੍ਹਾਂ ਦੀ ਗੱਲ ਆਵੇ ਨਾ, ਜਿੱਥੇ ਕੱਪੜੇ ਆ ਜਾਣ, ਜੁੱਤੀ ਆ ਜੇ, ਬਿਸਤਰਾ ਆ ਜੇ, ਮੰਜਾ ਆ ਜੇ, ਇਹ ਕੀ ਹੈ ਜੀ, ਇਹ ਅੱਗੇ ਬਾਪੂ ਨੂੰ ਮਿਲੇਗਾ, ਗੁਰਦੁਆਰੇ ਦਾਂਗੇ, ਭਾਈ ਨੂੰ ਦਾਂਗੇ, ਅੱਗੇ ਬਾਪੂ ਨੂੰ ਮਿਲੇਗਾ। ਤੇ ਮੈਂ ਕਈ ਵਾਰ ਫਿਰ ਹੁਣ ਆਧੁਨਿਕ ਯੁੱਗ ਹੈ, ਤਕਨੀਕ ਹੈ ਅੱਜ ਦੇ ਸਮੇਂ, ਤੇ ਮੈਂ ਫਿਰ ਹੁਣ ਦੇ ਹਿਸਾਬ ਨਾਲ ਕਈ ਵਾਰੀ ਨਾਲੇ ਵੀ ਆ ਨਾ, ਜਿੱਥੇ ਇੰਨਾ ਕੁਝ ਦੇ ਰਹੇ ਹੋ, ਨਾਲ ਇੱਕ ਮੋਬਾਇਲ ਫੋਨ ਸਿਮ ਪਾ ਕੇ ਦਿਓ, ਉਹ ਵੀ ਬਾਪੂ ਕੋਲ ਪਹੁੰਚ ਜਾਏਗਾ, ਨਾਲੇ ਬਾਪੂ ਨਾਲ ਗੱਲਬਾਤ ਕਰ ਲਿਓ, ਨਾਲੇ ਪੁੱਛ ਲਿਓ ਵੀ ਪਹੁੰਚਿਆ ਕਿ ਨਹੀਂ ਪਹੁੰਚਿਆ। ਹੁਣ ਜਦੋਂ ਫੋਨ ਦੀ ਗੱਲ ਕਰੀਏ ਤੇ ਉਹ ਅੱਗੋਂ ਹੱਸਦੇ ਨੇ, ਉਹ ਕਹਿੰਦੇ ਜੀ ਇਹ ਕਿਵੇਂ ਹੋ ਸਕਦਾ। ਤੇ ਫਿਰ ਉੱਥੇ ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੀਏ, ਮੰਜਾ ਜਾ ਸਕਦਾ ਹੈ, ਬਿਸਤਰਾ ਜਾ ਸਕਦਾ ਹੈ, ਜੁੱਤੀ ਜਾ ਸਕਦੀ ਹੈ, ਸੂਟ ਜਾ ਸਕਦਾ ਹੈ, ਤੇ ਏਡਾ ਕੁ ਫੋਨ ਨਹੀਂ ਜਾ ਸਕਦਾ। ਪਾਤਸ਼ਾਹ ਜੀ ਨੇ ਦੁਨੀ ਚੰਦ ਨੂੰ ਕੀ ਸਮਝਾਇਆ ਸੀ? ਉਹ ਕਹਿੰਦੇ ਵੀ ਮਹਾਰਾਜ ਜੀ ਸੂਈ ਤੱਕ ਨਹੀਂ ਅੱਗੇ ਜਾਣੀ, ਤੇ ਮਹਾਰਾਜ ਕਹਿੰਦੇ ਆਹ ਕੁਝ ਜਾਣਾ ਹੈ। ਫਿਰ ਇਸ ਖਿਆਲ ਵਿੱਚ ਨਾ ਰਹੋ ਕਿ ਮਰਨ ਤੋਂ ਬਾਅਦ ਕੀਤਾ ਕਿਸੇ ਪਰਤਾਏ ਕੋਈ ਕਰਮ, ਦਿੱਤੇ ਕੱਪੜੇ ਅੱਗੇ ਪਹੁੰਚਣਗੇ, ਲਾਇਆ ਪੱਖਾ ਅੱਗੇ ਹਵਾ ਦੇਵੇਗਾ, ਇਸ ਤਰ੍ਹਾਂ ਨਹੀਂ। ਇਹੋ ਜਿਹਾ ਕੋਈ ਪੱਖਾ ਨਹੀਂ ਜੇ ਦੁਨੀਆ 'ਚ ਬਣਿਆ ਵੀ ਉਹਨੂੰ ਲਾਓ ਇੱਥੇ ਤੇ ਹਵਾ ਉਹਦੀ ਕਿਤੇ ਹੋਰ ਜਾਵੇ, ਇੱਦਾਂ ਨਹੀਂ ਹੁੰਦਾ। ਇੱਥੇ ਲਾਓਗੇ ਇੱਥੇ ਹੀ ਹਵਾ ਆਉਣੀ ਹੈ। ਪਰ ਅਸੀਂ ਆਖਿਆ ਨਹੀਂ ਨਹੀਂ ਲਾਵਾਂਗੇ ਇੱਥੇ, ਹਵਾ ਬਾਪੂ ਨੂੰ ਮਿਲੇਗੀ ਤੇ ਬਾਪੂ ਪਤਾ ਨਹੀਂ ਕਿੱਥੇ ਆਪਣੇ ਕਰਮ ਜੂਨਾਂ ਭੋਗਦਾ ਹੋਣਾ। ਬੇਨਤੀ ਦਾ ਭਾਵ ਜੀਵਤ ਪਿੱਤਰ ਨਾ ਮਾਨੇ ਕੋ, ਜੀਂਦੇ ਜੀ ਮਾਂ ਪਿਓ ਦੀ ਸੇਵਾ ਨਹੀਂ, ਆਗਿਆ 'ਚ ਨਹੀਂ, ਹੁਕਮ 'ਚ ਨਹੀਂ, ਤੇ ਮਰਨ ਤੋਂ ਬਾਅਦ ਫਿਰ ਲੋਕ ਦਿਖਾਵੇ ਲਈ। ਮਰਨ ਤੋਂ ਬਾਅਦ ਅੱਜ ਦੇ ਸਮੇਂ 'ਚ ਵਿਆਹ ਜਿੰਨਾ ਖਰਚ ਤੇ ਭੋਗ ਤੇ ਹੋ ਜਾਂਦਾ। ਜਿਹੋ ਜਿਹੀ ਲੋਕ ਰੋਟੀ ਕਰਨ ਲੱਗ ਪਏ ਨੇ, ਜਿਹੋ ਜਿਹੀ ਰੋਟੀ ਵਿਆਹ ਦੀ ਉਹੋ ਜਿਹੀ ਰੋਟੀ ਭੋਗ ਦੀ। ਸੱਤ ਅੱਠ ਲੱਖ ਰੁਪਈਆ ਇਹਦੇ ਤੋਂ ਵੱਧ ਵੀ ਲੋਕੀ ਰੋਟੀ ਤੇ ਲਾ ਦਿੰਦੇ ਨੇ, ਬਾਪੂ ਦਾ ਭੋਗ ਹੈ, ਮਾਂ ਦਾ ਭੋਗ ਹੈ। ਤੇ ਇਹ ਲੋਕਾਂ ਨੂੰ ਖਵਾਉਣ ਦਾ ਕੋਈ ਫਾਇਦਾ ਲਾਭ ਨਹੀਂ ਜੇ ਮਾਂ ਪਿਓ ਨੂੰ ਆਪ ਸਮੇਂ ਸਿਰ ਦਵਾਈ, ਕੱਪੜਾ, ਬਸਤਰ ਤੇ ਲੋੜੀਂਦਾ ਭੋਜਨ ਨਾ ਮਿਲਿਆ ਹੋਵੇ। ਮਰਨ ਤੋਂ ਬਾਅਦ ਕਰੀ ਜਾਓ, ਇਹ ਤੇ ਲੋਕ ਦਿਖਾਵਾ ਹੈ, ਪਖੰਡ ਹੈ ਨਿਰਾ। ਇਹਨੂੰ ਧਰਮ ਦੀ ਰੰਗਤ ਦਿਓਗੇ ਤੇ ਇਹਨੇ ਧਰਮ ਨਹੀਂ ਹੋ ਜਾਣਾ, ਪਾਪ ਕਰਮ ਪਾਪ ਰਹਿਣਾ, ਚਾਹੇ ਕੋਈ ਕਰੇ ਤੇ ਕਿਵੇਂ ਵੀ ਕਰੇ। ਜ਼ਹਿਰ ਨੂੰ ਖੰਡ 'ਚ ਲਪੇਟ ਲਓਗੇ ਤੇ ਉਹ ਜ਼ਹਿਰ ਮਿੱਠੀ ਥੋੜ੍ਹੀ ਹੋ ਜਾਣੀ ਹੈ ਜਾਂ ਅੰਮ੍ਰਿਤ ਥੋੜ੍ਹੀ ਬਣ ਜਾਣੀ ਹੈ, ਜ਼ਹਿਰ ਜ਼ਹਿਰ ਹੈ। ਅਗਲਾ ਬਚਨ, ਪਿੱਤਰ ਭੀ ਬਪਰੇ ਕਹੋ ਕਿਉ ਪਾਵੈ, ਕੌਆ ਕੂਕਰ ਖਾਹੀ। ਉਹਨਾਂ ਸਰਾਧਾਂ ਚੋਂ ਇੱਕ ਸਰਾਧ ਜਿਹੜਾ ਉਹ ਕਾਂ ਕੁੱਤਿਆਂ ਦਾ ਵੀ ਆਉਂਦਾ। ਕੁੱਤਿਆਂ ਨੂੰ ਰੋਟੀ ਖਵਾ ਦਿਓ, ਕਾਂ ਵਾਲੀ ਛੱਤ ਤੇ ਪਾ ਦਿਓ ਤੇ ਆਖੋ ਵੀ ਪਿੱਤਰਾਂ ਨੂੰ ਮਿਲੀ, ਪਿੱਤਰਾਂ ਨੂੰ ਕਿੱਥੇ ਮਿਲੀ? ਜਾਂ ਤੇ ਕੋਈ ਉਹ ਦਿਜ ਖਾ ਗਿਆ, ਕੱਪੜੇ ਬਸਤਰ ਮਾਇਆ ਲੈ ਗਿਆ, ਜਾਂ ਕਾਂ ਖਾ ਗਏ ਜਾਂ ਕੁੱਤਾ ਖਾ ਗਿਆ, ਉਹਨਾਂ ਨੂੰ ਕੀ ਮਿਲਿਆ? ਪਿੱਤਰਾਂ ਨੂੰ ਕੀ ਮਿਲਿਆ? ਪਿੱਤਰਾਂ ਦਾ ਤੇ ਪਤਾ ਹੀ ਨਹੀਂ ਕਿੱਥੇ ਹੈ। ਇਹ ਕਰਮ ਛੱਡ ਕੇ ਮਕਸਦ ਸੀ ਨਿਜ ਨੂੰ ਚੀਨਣਾ, ਆਪਣੇ ਆਪ ਨੂੰ ਵਾਚਣਾ, ਨਿਜ ਦੀ ਪੜਚੋਲ ਕਰਨੀ ਤੇ ਧਰਮ ਦੇ ਕਰਮਾਂ ਦਾ, ਇਤਿਹਾਸ ਦਾ ਸਹਾਰਾ ਲੈਣਾ ਵੀ ਮੇਰਾ ਜੀਵਨ ਕਿੱਦਾਂ ਦਾ ਹੋਵੇ। ਆ ਜਿਹੜੇ ਦਿਨ, ਜਿਹੜੇ ਦਿਹਾੜੇ ਚੱਲ ਰਹੇ ਨੇ, ਅੱਜ ਗਿਆਰਾਂ Poh ਹੈ, ਕੱਲ੍ਹ ਤੇ ਅੱਜ ਦੇ ਦਰਮਿਆਨ ਜਿਹੜੀ ਰਾਤ ਗੁਜ਼ਰੀ ਹੈ, ਇਹ ਠੰਡੀ ਬੁਰਜ ਦੀ ਰਾਤ ਹੈ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀਆਂ ਦੀ।
ਠੰਡੇ ਬੁਰਜ ਦੀ ਰਾਤ। ਹੁਣ ਉਹ ਰਾਤ ਜਿਹੜੀ ਹੈ ਉਹ ਜੇ ਉਹਨੂੰ ਕਿਤੇ ਬਾਹਰੀ ਤੌਰ ਤੇ ਵੇਖੋ ਤੇ ਅੰਦਰ ਦੇ ਤਲ ਤੇ ਵੇਖੋ ਤੇ ਤੁਹਾਨੂੰ ਦੋ ਪੱਖ ਦਿਖਣਗੇ। ਬਾਹਰੀ ਤੌਰ ਤੇ ਉਹ ਰਾਤ ਵੇਖੋਗੇ ਤੇ ਅੱਤ ਦੀ ਦੁਖਦਾਈ, ਇਹਦੇ ਤੋਂ ਵੱਡਾ ਕੀ ਦੁੱਖ ਹੋ ਸਕਦਾ ਹੈ? ਕੋਲ ਕੋਈ ਗਰਮ ਕੱਪੜਾ ਨਹੀਂ, ਆਲੇ ਦੁਆਲੇ ਤੋਂ ਠੰਡੀ ਸੀਤ ਹਵਾ, ਛਕਣ ਵਾਸਤੇ ਕੋਈ ਭੋਜਨ ਨਹੀਂ। ਮਾਤਾ ਜੀ ਉਮਰ ਕਰਕੇ ਬਿਰਧ ਨੇ, ਸਾਹਿਬਜ਼ਾਦੇ ਉਮਰ ਕਰਕੇ ਸਰੀਰ ਛੋਟਾ ਹੈ ਤੇ ਦੋਵਾਂ ਨੂੰ ਠੰਡ ਜ਼ਿਆਦਾ ਲੱਗਦੀ ਹੈ। ਉਹਦੇ ਤੋਂ ਵੱਡਾ ਦੁੱਖ ਵੀ ਦੁਸ਼ਮਣ ਦੀ ਕੈਦ ਹੈ, ਬਾਹਰੋਂ ਤੇ ਦੁੱਖ ਹੀ ਦੁੱਖ ਹੈ। ਪਰ Gurbani ਦੇ ਹਿਸਾਬ ਨਾਲ ਜੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਅੰਦਰ ਨੂੰ ਵੇਖੀਏ ਤੇ ਅਸੀਂ ਕਹਿ ਨਹੀਂ ਸਕਦੇ ਵੀ ਅੰਦਰ ਉਹਨਾਂ ਦੇ ਕਿਸੇ ਤਰ੍ਹਾਂ ਦਾ ਕੋਈ ਦੁੱਖ ਹੈ। ਇਹ ਸਤਿਕਾਰਯੋਗ ਮਾਤਾ ਮਾਤਾ ਗੁਜਰ ਕੌਰ ਜੀ ਦੇ ਸਿਰ ਦੇ ਸਾਈ ਨੇ, ਸਾਹਿਬਜ਼ਾਦਿਆਂ ਦੇ ਦਾਦੇ ਬਾਪੂ ਨੇ ਇਹ ਬਚਨ ਕਹੇ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਤੇ ਜੇ ਤੁਸੀਂ ਸਾਹਿਬਜ਼ਾਦਿਆਂ ਦੀ ਸਾਰੀ ਸ਼ਹੀਦੀ ਨੂੰ ਵੇਖੋਗੇ ਨਾ, ਦੁੱਖ ਵਿੱਚ ਦੁੱਖ ਨਹੀਂ, ਬਾਹਰੀ ਤੌਰ ਤੇ ਬੜਾ ਦੁੱਖ ਹੈ ਪਰ ਅੰਦਰ ਦੁੱਖ ਨਹੀਂ। ਆਪਾਂ ਤੇ ਗੁਰੂ ਦਰਬਾਰ 'ਚ ਬੈਠੇ ਫਤਿਹ ਬੁਲਾਉਣ ਲੱਗਿਆਂ ਵੀ ਸਾਡੇ ਬੁੱਲ ਨਹੀਂ ਨਾ ਹਿੱਲਦੇ, ਉਹਨਾਂ ਨੇ ਉੱਥੇ ਫਤਿਹ ਬੁਲਾਈ ਹੈ ਜਿੱਥੇ ਜਵਾਬ ਦੇਣ ਵਾਲਾ ਕੋਈ ਨਹੀਂ, ਜਿੱਥੇ ਪੂਰੀ ਕਚਹਿਰੀ 'ਚ ਫਤਿਹ ਦਾ ਜਵਾਬ ਦੇਣ ਵਾਲਾ ਕੋਈ ਨਹੀਂ, ਉੱਥੇ ਫਤਿਹ ਬੁਲਾਈ ਹੈ। ਤੇ ਵਾਰਸ ਤੇ ਆਪਾਂ ਉਹਨਾਂ ਦੇ ਸਿਧਾਂਤ ਦੇ ਹਨ, ਤੇ ਅੱਜ ਆਪਣੇ ਕੋਲ ਫਤਿਹ ਵੀ ਨਹੀਂ ਰਹਿ ਗਈ। ਆਪਾਂ ਪ੍ਰੇਮ ਨਾਲ ਫਤਿਹ ਬੁਲਾਉਣੀ ਸੀ, ਮਰਿਆਦਾ ਸੀ ਵੀ ਪਹਿਲਾਂ ਸਿੰਘ ਫਤਿਹ ਬੁਲਾਵੇ, ਸਾਹਮਣੇ ਵਾਲਾ ਸੁਣੇ, ਸੁਣ ਕੇ ਉਹਦਾ ਜਵਾਬ ਦੇਵੇ। ਉਹਨੂੰ ਥੋੜ੍ਹਾ ਜਿਹਾ ਛੋਟਾ ਕਰ ਲਿਆ, ਆਖਿਆ ਵੀ ਪਹਿਲਾਂ ਇੱਕ ਬੋਲੇਗਾ, ਦੂਜਾ ਫਿਰ ਉਹਦਾ ਜਵਾਬ ਦੇਗਾ, ਕੰਮ ਲੰਬਾ ਹੋ ਜਾਂਦਾ, ਨਾਲ ਇਕੱਠੇ ਹੀ ਕਰ ਲਈਏ। ਹੁਣ ਮਿਕਸ ਕਰ ਲਿਆ, ਇੱਕ ਨੇ ਸ਼ੁਰੂਆਤ ਕੀਤੀ, ਦੂਜੇ ਨੇ ਮੁਕਾਤੀ, ਫਤਿਹ ਹੋ ਗਈ। ਫਿਰ ਹੋਰ ਸਿਆਣੇ ਹੋਏ, ਅਸੀਂ ਆਖਿਆ ਤੇ ਹੋਰ ਲੰਬੀ ਹੋਰ ਛੋਟੀ ਕਰ ਲਈ, ਗੁਰੂ ਫਤਿਹ ਜੀ, ਵਾਹਿਗੁਰੂ ਫਤਿਹ ਜੀ, ਜਾਦਵ ਰੀਤੀ ਜੀ, ਵਾਹਿ ਖਾਲਸਾ ਵਾਹਿ ਫਤਿਹ ਜੀ, ਇੱਦਾਂ ਹੋ ਗਿਆ। ਦੂਸਰਾ ਸਾਡਾ ਜੈਕਾਰਾ ਸੀ ਸਤਿ ਸ੍ਰੀ ਅਕਾਲ। ਉਹ ਨਿਹਾਲ ਹੋ ਜਾਏਗਾ ਜਿਹੜਾ ਬੋਲੇਗਾ ਕਿ ਸ੍ਰੀ ਅਕਾਲ ਵਾਹਿਗੁਰੂ ਪਰਮੇਸ਼ਰ ਸੱਤ ਸਦੀਵੀ ਹੈ। ਅਸੀਂ ਆਖਿਆ ਇਹ ਤੇ ਬੜਾ ਲੰਬਾ, ਸਤਿ ਸ੍ਰੀ ਅਕਾਲ ਬੜਾ ਲੰਬਾ, ਛੋਟਾ ਕਰੋ ਇਹਨੂੰ। ਛੋਟਾ ਕੀਤਾ ਤੇ ਸਤਿ ਸ੍ਰੀ ਅਕਾਲ ਤੋਂ ਸਤਿ ਸ੍ਰੀ ਅਕਾਲ ਹੋ ਗਈ, ਸਤਿ ਸ੍ਰੀ ਅਕਾਲ ਜੀ।
ਤੇ ਹੁਣ ਹੁਣ ਫਿਰ ਆਖਿਆ ਵੀ ਨਹੀਂ ਨਹੀਂ, ਸਾਡੇ ਵਡੇਰਿਆਂ ਨੇ ਤੇ ਪਤਾ ਨਹੀਂ ਹੈ ਕੀ ਸ਼ਬਦ ਸਾਨੂੰ ਦਿੱਤਾ ਹੈ, ਸੋਹਣਾ ਹੀ ਨਹੀਂ ਲੱਗਦਾ, ਇਹਨੂੰ ਬਦਲੋ। ਤੇ ਹੁਣ ਵਾਲਿਆਂ ਨੇ ਕੀ ਕੀਤਾ? ਹੁਣ ਵਾਲਿਆਂ ਨੇ ਬਦਲਤਾ। ਸਤਿ ਸ੍ਰੀ ਅਕਾਲ ਤੋਂ ਸਤਿ ਸ੍ਰੀ ਅਕਾਲ, ਤੇ ਸਤਿ ਸ੍ਰੀ ਅਕਾਲ ਹੁਣ ਸ਼ਹਿਰਾਂ 'ਚ ਵੇਖੋ ਸਤਿ ਸ਼੍ਰੀ ਅਕਾਲ ਹੋ ਗਈ, ਸਤਿ ਸ਼੍ਰੀ ਅਕਾਲ। ਛੋਟੇ ਜਿਹੇ ਬੱਚਿਆਂ ਨੂੰ ਬੇਟਾ ਸਤਿ ਸ਼੍ਰੀ ਅਕਾਲ ਕਰੋ। ਤੇ ਜੇ ਮੇਰੇ ਸਾਹਮਣੇ ਕੋਈ ਆਖੇ ਤੇ ਬੇਨਤੀ ਕਰੀਦੀ, ਨਹੀਂ ਨਹੀਂ ਇਹਨੂੰ ਮਨਾ ਹੀ ਕਰ ਦਿਓ, ਨਾ ਹੀ ਕਰੇ, ਕਿਉਂਕਿ ਜੋ ਇਹਨੇ ਕਰਨਾ ਨਾ ਉਹ ਹੈ ਹੀ ਨਹੀਂ, ਸਤਿ ਸ਼੍ਰੀ ਅਕਾਲ ਹੈ ਹੀ ਨਹੀਂ ਸਾਡੀ। ਕਿੱਥੇ ਪਹੁੰਚ ਗਏ ਆਪਾਂ? ਤੇ ਦੂਸਰਾ ਸਾਹਿਬਜ਼ਾਦਿਆਂ ਦਾ ਹੁਣ ਛੋਟੇ ਫਰਜ਼ੰਦ ਛੋਟੇ ਲਾਲ ਨੇ ਸਤਿਗੁਰੂ ਦੇ, ਤੇ ਕਹਿੰਦੇ ਨਾ ਨਿੱਕੀਆਂ ਜਿੰਦਾਂ ਤੇ ਵੱਡੇ ਸਾਕੇ, ਸਰੀਰ ਨਿੱਕੇ ਨੇ, ਜਿੰਦਾਂ ਨਿੱਕੀਆਂ ਨੇ, ਸਾਕੇ ਵੱਡੇ ਕੀਤੇ ਨੇ। ਤੇ ਸਾਡੇ ਘਰ ਦੀਆਂ ਨਿੱਕੀਆਂ ਜਿੰਦਾਂ ਅੱਜ ਕੀ ਕਰਦੀਆਂ ਨੇ ਤੇ ਅਸੀਂ ਉਹਨਾਂ ਤੋਂ ਕੀ ਕਰਾਉਂਦੇ ਹਾਂ? ਇੱਕ ਦਿਨ ਆ ਜਿਹੜੇ ਸ਼ਹੀਦੀ ਦਿਹਾੜੇ ਦੇ ਪੂਰਾ ਸ਼ਹੀਦੀ ਪੰਦਰਵਾੜਾ ਤੁਸੀਂ ਕਹਿ ਸਕਦੇ ਆ, ਇਹ ਚੱਲਦੇ ਨੇ ਛੇ ਪੋਹ ਤੋਂ ਤੇਰਾਂ ਪੋਹ ਤੱਕ, ਤੇ ਵੈਸੇ ਇੱਕ ਇੱਕ ਘੜੀ ਪਲ ਜਿਹੜਾ ਉਹ ਸ਼ਹੀਦੀਆਂ ਨਾਲ ਭਰਿਆ। ਤੇ ਦੂਸਰੀ ਗੱਲ ਇਹ ਵੀ ਇਹਨਾਂ ਦਿਨਾਂ ਦੇ ਵਿੱਚ ਦੋ ਦਿਨ ਇਹੋ ਜਿਹੇ ਆਉਂਦੇ ਨੇ ਜਿਹੜੇ ਸਾਰਾ ਕੁਝ ਸਾਡੀ ਸੁਰਤ ਚੋਂ ਰੋੜ ਕੇ ਲੈ ਜਾਂਦੇ ਨੇ। ਇੱਕ ਦਿਨ ਤੇ ਅੱਜ ਦਾ ਹੈ। ਸਾਡੇ ਨਿਆਣਿਆਂ ਨੂੰ ਅਸੀਂ ਦਮਾਲਿਆਂ ਦੀ ਥਾਂ ਤੇ ਲਾਲ ਟੋਪੀਆਂ ਪਾ ਦੇਣੀਆਂ ਨੇ। ਜਿਨ੍ਹਾਂ ਨਿਆਣਿਆਂ ਨੇ ਪੜ੍ਹਨਾ ਸੀ ਮੂਲ ਮੰਤਰ, ਜਿਨ੍ਹਾਂ ਨੇ ਪੜ੍ਹਨਾ ਸੀ ਗੁਰ ਮੰਤਰ, ਜਿਨ੍ਹਾਂ ਨੇ ਫਤਿਹ ਗਜਾਉਣੀ ਸੀ, ਜਿਨ੍ਹਾਂ ਨੇ ਜੈਕਾਰੇ ਛੱਡਣੇ ਸੀ, ਉਹਨਾਂ ਨਿਆਣਿਆਂ ਨੂੰ ਅਸੀਂ ਲਾਲ ਟੋਪੀਆਂ ਪਾ ਕੇ ਕਿਸੇ ਹੋਰ ਪਾਸੇ ਤੋਰਿਆ ਤੇ ਉਹ ਜਿੰਗਲ ਬੈਲ ਜਿੰਗਲ ਬੈਲ ਕਰਦੇ ਫਿਰਦੇ ਨੇ। ਤੇ ਜਦੋਂ ਗੱਲ ਆਏਗੀ ਅੱਗੇ ਪ੍ਰਚਾਰ ਦੀ, ਤੇ ਕਸੂਰ ਸੰਪਰਦਾਵਾਂ ਦਾ, ਕਸੂਰ ਪ੍ਰਬੰਧਕ ਕਮੇਟੀਆਂ ਦਾ, ਸਾਡਾ ਕੋਈ ਕਸੂਰ ਨਹੀਂ। ਕਿਉਂ? ਕਿਉਂਕਿ ਅਸੀਂ ਤਿੰਨ ਦਿਨ ਚਾਰ ਦਿਨ ਸਾਹਿਬਜ਼ਾਦਿਆਂ ਦੀ ਵੀ ਗੱਲ ਕਰਨੀ ਹੈ, ਅੱਗੇ ਲਾਲ ਟੋਪੀ ਵੀ ਪਾਉਣੀ ਹੈ, ਤੇ ਫਿਰ ਆ ਚਾਰ ਕੁ ਦਿਨ ਹੋਰ ਨਿਕਲਣੇ ਨੇ ਅੱਗੇ ਸਤਾਈ ਤਰੀਕ ਨੂੰ, ਤੇਰਾਂ ਪੋਹ ਪਰਸੋਂ ਹੈ ਨਾ, ਸਤਾਈ ਤਰੀਕ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ, ਤੇ ਅੱਗੇ ਕਿੰਨੇ ਦਿਨ ਬਚਣੇ ਨੇ? ਦੂਸਰਾ ਹੱਲਾ ਸਿਰਫ ਤਿੰਨ ਦਿਨ। ਤੇ ਜਿਨ੍ਹਾਂ ਨੇ ਹੁਣ ਅੱਡੀ ਚੋਟੀ ਦਾ ਜ਼ੋਰ ਲਾਇਆ ਨਾ, ਸੋਸ਼ਲ ਮੀਡੀਆ ਭਰ ਰੱਖੀ ਹੈ ਉਹਨਾਂ ਲਾਲਾਂ ਦੇ ਯਾਦ ਵਿੱਚ, ਸ਼ਹੀਦੀਆਂ ਦੀ ਯਾਦ ਵਿੱਚ, ਤੇ ਫਿਰ ਸਾਰਾ ਕੁਝ ਭੁੱਲ ਭੁਲਾ ਕੇ ਤੇ ਅਸੀਂ ਨਵੇਂ ਸਾਲ ਦੀ ਖੁਸ਼ੀ ਵਿੱਚ ਮਸ਼ਗੂਲ ਹੋ ਜਾਣਾ। ਸਾਡੀ ਸੁਰਤ ਚੋਂ ਸਾਰਾ ਕੁਝ ਹੁੰਝਿਆ ਜਾਣਾ, ਧੁੱਪ ਜਾਣਾ। ਤੇ ਜਿਹਦੀ ਸੁਰਤ ਚੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਿਸਰ ਜਾਏ ਨਾ, ਮੈਂ ਖਿਮਾ ਮੰਗ ਕੇ ਬੇਨਤੀ ਕਰਦਾ, ਉਹ ਸਿੱਖ ਸਿੱਖ ਨਹੀਂ ਰਹਿੰਦਾ।
ਉਹਦੇ ਘਰ ਦੀ ਸਿੱਖੀ, ਉਹਦੀ ਆਪਣੀ ਸਿੱਖੀ, ਉਹਦੇ ਪਰਿਵਾਰ, ਉਹਦੇ ਬੱਚਿਆਂ ਦੀ ਸਿੱਖੀ ਖਤਰੇ 'ਚ ਜੇ, ਜਿਹਦੀ ਸੁਰਤ 'ਚੋਂ ਸਾਹਿਬਜ਼ਾਦੇ ਵਿਸਰ ਜਾਣ। ਸਾਡੇ ਵਡੇਰੇ ਕਿੰਨੇ ਸਿਆਣੇ ਸੀ, ਸਾਡੇ ਜੀਵਨ ਦੀ ਧਰਮ ਪ੍ਰਤੀ ਪਰਪੱਕਤਾ ਲਈ ਉਹਨਾਂ ਇਹ ਇਤਿਹਾਸ ਨੂੰ ਅਰਦਾਸ ਵਿੱਚ ਰੱਖਿਆ ਕਿ ਖੁਸ਼ੀ ਵਿੱਚ, ਗਮੀ ਵਿੱਚ, ਸੁੱਖ ਵਿੱਚ, ਦੁੱਖ ਵਿੱਚ ਅਸੀਂ ਇਹ ਭੁੱਲੀਏ ਨਾ। ਤੇ ਦੂਸਰਾ ਪਹਿਰਾ ਜਦੋਂ ਅਰਦਾਸ ਦਾ ਪੜ੍ਹਦੇ ਆ ਨਾ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਤੇ ਜਦੋਂ ਚੌਹਾਂ ਸਾਹਿਬਜ਼ਾਦਿਆਂ ਦਾ ਜ਼ਿਕਰ ਆਉਂਦਾ ਨਾ, ਜਦੋਂ ਵੱਡਿਆਂ ਦਾ ਜ਼ਿਕਰ ਆਏਗਾ ਤੇ ਸੁਰਤ ਵਿੱਚ ਚਮਕੌਰ ਦੀ ਗੜ੍ਹੀ ਆ ਜਾਏਗੀ ਨਾਲ ਹੀ। ਛੋਟਿਆਂ ਦਾ ਜ਼ਿਕਰ ਆਏਗਾ, ਠੰਡਾ ਬੁਰਜ ਆ ਜਾਏਗਾ, ਸਰਹੰਦ ਦੀਆਂ ਨੀਹਾਂ ਆ ਜਾਣਗੀਆਂ, ਜੋਤੀ ਸਰੂਪ ਸਾਹਿਬ ਸੁਰਤ ਵਿੱਚ ਆ ਜਾਏਗਾ। ਪਰ ਆਪਾਂ ਨੂੰ ਕੀ ਲੋੜ ਹੈ? ਆਪਾਂ ਤੇ ਬੇਫਿਕਰ ਆ ਇਸ ਗੱਲੋਂ, ਆਪਾਂ ਤੇ ਬੇਫਿਕਰ ਆ ਇਸ ਗੱਲੋਂ। ਸਾਡੀ ਇਹ ਤੇ ਜ਼ਿੰਮੇਵਾਰੀ ਹੈ ਵੀ ਨਿਆਣੇ ਨੂੰ ਚੰਗੇ ਸਕੂਲ ਪਾਉਣਾ, ਇਹ ਤੇ ਜ਼ਿੰਮੇਵਾਰੀ ਹੈ ਵੀ ਚੰਗੇ ਕੱਪੜੇ ਪਾਵੇ ਤੇ ਚੰਗਾ ਖਾਵੇ। ਸਾਡੀ ਇਹ ਥੋੜ੍ਹੀ ਜ਼ਿੰਮੇਵਾਰੀ ਹੈ ਕਿ ਆਪਣੇ ਬੱਚੇ ਨੂੰ ਨਾਲ ਲੈ ਕੇ ਕਿਤੇ ਗੁਰਦੁਆਰੇ ਵੀ ਜਾਈਏ, ਇਹਨੂੰ ਦੱਸੀਏ। ਨਿਆਣਿਆਂ ਨੂੰ ਲੈ ਕੇ ਅਸੀਂ ਬੁਰਜ ਖਲੀਫਾ ਤੇ ਪਹੁੰਚ ਜਾਂਦੇ ਹਾਂ ਦਿਖਾਉਣ ਵਾਸਤੇ, ਨਿਆਣਿਆਂ ਨੂੰ ਲੈ ਕੇ ਕਿਤੇ ਠੰਡਾ ਬੁਰਜ ਦਿਖਾਇਓ, ਪਤਾ ਲੱਗੇਗਾ ਉਹਨਾਂ ਨੂੰ ਇਹ ਕੀ ਹੈ। ਉਹ ਨਹੀਂ ਸਾਡੇ ਕੋਲ ਹੁੰਦਾ। ਗੱਲਾਂ ਬਾਤਾਂ ਜਿੰਨੀਆਂ ਮਰਜ਼ੀ ਸੁਣ ਲਓ, ਕਰ ਲਓ, ਕਰਵਾ ਲਓ, ਤੇ ਜਾਂ ਸਾਡੇ ਕੋਲ ਇੱਕੋ ਕੰਮ ਰਹਿ ਗਿਆ ਵੀ ਨਗਰ ਕੀਰਤਨਾਂ 'ਚ ਸਟਾਲ ਲਾ ਲਓ, ਬ੍ਰੈਡ ਪਕੌੜੇ ਖਾ ਲਓ, ਛੋਲੇ ਭਟੂਰੇ ਖਾ ਲਓ, ਖਵਾ ਲਓ, ਨਹੀਂ ਖਾਣੇ ਪੈਕ ਕਰਕੇ ਲੈ ਜਾਓ, ਲੋਕਾਂ ਨੂੰ ਵੰਡ ਲਓ, ਬੱਲੇ ਬੱਲੇ ਜੀ। ਕਿੱਥੇ ਵੇਲ ਹੈ ਵੀ ਸਾਹਿਬਜ਼ਾਦਿਆਂ ਨੂੰ ਆਪਾਂ ਚੇਤੇ ਕਰੀਏ। ਇੱਕ ਹੋਰ ਬੇਨਤੀ ਕਿ ਇਹਨੂੰ ਗੁੱਸਾ ਲੱਗੇ ਲੱਖ ਵਾਰੀ ਲੱਗੇ, ਅਸੀਂ ਤੇ ਇੰਨੇ ਅੱਜ ਇਸ ਗੱਲੋਂ ਅਚੇਤ ਹੋਏ ਹਾਂ ਕਿ ਸਾਨੂੰ ਤੇ ਸਾਡੀ ਪੱਗ ਦਾ, ਦਸਤਾਰ ਦਾ ਹੀ ਨਹੀਂ ਪਤਾ ਵੀ ਇਹਦੀ ਵੀ ਕੋਈ ਸਾਡੇ ਧਰਮ 'ਚ, ਸਾਡੇ ਪਰਿਵਾਰ ਵਿੱਚ, ਸਾਡੇ ਸਿਧਾਂਤ ਵਿੱਚ ਇਹਦੀ ਵੀ ਕੋਈ ਅਹਿਮੀਅਤ ਹੈ। ਸਿਰ ਦਾ ਜੋੜਾ ਪਿੱਛੇ ਗਿੱਚੀ 'ਚ ਕਰ ਲਿਆ ਤੇ ਉੱਤੇ ਟੋਪੀ ਪਾ ਲਈ ਤੇ ਪਹੁੰਚ ਗਏ ਗੁਰਦੁਆਰੇ। ਕੋਈ ਰੋਕੇ ਤੇ ਅੱਗੋਂ ਇਹ ਠੰਡ ਹੈ ਜੀ, ਠੰਡ ਦੀ ਟੋਪੀ ਹੈ। ਉਹਨੂੰ ਕਿਸੇ ਵੀ ਪਾਸੇ ਤੋਂ ਸਿਆਣਾ ਨਹੀਂ ਕਿਹਾ ਜਾ ਸਕਦਾ ਜਿਹੜਾ ਇਹ ਆਖੇ ਵੀ ਪੱਗ ਬੰਨਣ ਨਾਲ ਠੰਡ ਨਹੀਂ ਲੱਗਦੀ। ਖਿਮਾ ਕਰਨਾ, ਪੱਗ ਬੰਨਣ ਨਾਲ ਠੰਡ ਲੱਗਦੀ ਹੈ, ਟੋਪੀ ਨਾਲ ਨਹੀਂ ਲੱਗਦੀ, ਇਸ ਕਰਕੇ ਮੈਂ ਟੋਪੀ ਪਾਈ। ਔਰ ਜਿਹੜਾ ਸਿੱਖ ਹੋ ਕੇ ਟੋਪੀ ਪਾਉਂਦਾ, ਚੇਤੇ ਰੱਖਿਓ, ਉਹ ਸਾਹਿਬਜ਼ਾਦਿਆਂ ਦੀ ਕਤਾਰ ਵਿੱਚ ਇਸ ਸਿਧਾਂਤ ਦੇ ਪਾਸੇ ਕਦੀ ਨਹੀਂ ਖਲੋ ਸਕਦਾ। ਟੋਪੀ ਵਾਲੇ ਕੌਣ ਨੇ? ਵਜੀਦ ਖਾਨ ਟੋਪੀਆਂ ਵਾਲਾ ਹੈ, ਸੁੱਚਾ ਨੰਦ ਟੋਪੀ ਵਾਲਾ ਹੈ, ਫਤਵਾ ਦੇਣ ਵਾਲਾ ਕਾਜੀ ਟੋਪੀ ਵਾਲਾ ਹੈ, ਸ਼ਹੀਦ ਕਰਨ ਵਾਲੇ ਟੋਪੀ ਪਾਉਣ ਵਾਲੇ ਨੇ, ਸ਼ਹੀਦ ਹੋਣ ਵਾਲੇ ਦਸਤਾਰ ਦਮਾਲਿਆਂ ਵਾਲੇ ਨੇ। ਤੇ ਜਿਹੜਾ ਟੋਪੀ ਪਾਉਂਦਾ ਨਾ, ਉਹ ਸਾਹਿਬਜ਼ਾਦਿਆਂ ਦੀ ਕਤਾਰ ਵਿੱਚ ਨਹੀਂ, ਉਹ ਵਜੀਦ ਖਾਨ ਦੀ ਕਤਾਰ ਵਿੱਚ ਖਲੋਏਗਾ, ਉਸ ਕਾਜੀ ਵਾਲੇ ਪਾਸੇ ਖਲੋਏਗਾ। ਕਿਉਂਕਿ ਜੇ ਸਾਨੂੰ ਇਹ ਵੀ ਨਾ ਪਤਾ ਹੋਵੇ ਕਿ ਦਮਾਲੇ ਦੀ ਸ਼ੁਰੂਆਤ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਨੇ ਕੀਤੀ ਹੈ, ਤੇ ਅਸੀਂ ਇਸ ਗੱਲ ਤੋਂ ਇੰਨੇ ਵੇਸਲੇ ਹੋਈਏ, ਸਰਦਾਰੀ ਚਾਹੀਦੀ ਹੈ, ਸਿੱਖੀ ਚਾਹੀਦੀ ਹੈ, ਟੌਰ ਚਾਹੀਦਾ ਹੈ, ਲੋਕਾਂ 'ਚ ਬੱਲੇ ਬੱਲੇ ਚਾਹੀਦੀ, ਪੱਗ ਨਹੀਂ ਚਾਹੀਦੀ, ਪੱਗ ਕੋਈ ਹੋਰ ਬੰਨੇ। ਗੁਰੂ ਕੋਲੋਂ ਮੰਗਾਂਗੇ ਬੱਚੇ ਲਈ ਵਿੱਦਿਆ, ਪੜ੍ਹਾਈ, ਨੌਕਰੀ, ਪੈਸਾ, ਬੜਾ ਕੁਝ, ਪਰ ਪੰਜਾਬੀ ਬੋਲੀ ਨਹੀਂ ਚਾਹੀਦੀ ਸਾਡੇ ਨਿਆਣੇ ਨੂੰ, ਪੰਜਾਬੀ ਕੋਈ ਹੋਰ ਬੋਲੇ। ਸਿਰ ਤੋਂ ਪੱਗ ਖਿਸਕ ਗਈ, ਜ਼ਬਾਨ ਤੋਂ ਬੋਲੀ ਨਿਕਲ ਗਈ, ਸਿਰ ਤੇ ਜੋੜਾ ਨਹੀਂ, ਜ਼ਬਾਨ ਤੇ ਊੜਾ ਨਹੀਂ, ਤੇ ਸੋਸ਼ਲ ਮੀਡੀਆ ਤੇ ਤੁਹਾਡੀਆਂ ਪਾਈਆਂ ਹੋਈਆਂ ਪੋਸਟਾਂ ਨਾਲ ਘਰ 'ਚ ਸਿੱਖੀ ਨਹੀਂ ਹੋਣੀ। ਵੀ ਬੜਾ ਦੁੱਖ ਹੈ ਜੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੈ। ਜੇ ਰੱਤੀ ਵੀ ਭਰ ਕਿਤੇ ਉਹਨਾਂ ਦੇ ਪ੍ਰਤੀ ਸਤਿਕਾਰ ਪਿਆਰ ਹੈ ਨਾ, ਉਹਨਾਂ ਸ਼ਹੀਦੀਆਂ ਦਾ ਅਸਰ ਸਾਡੇ ਘਰਾਂ 'ਚ ਆਵੇ, ਕਿਉਂ ਨਹੀਂ ਹੋਇਆ? ਉਹਨਾਂ ਸ਼ਹੀਦੀਆਂ ਦੀ ਤਾਸੀਰ ਕੀ ਹੈ? ਉਹਨਾਂ ਸ਼ਹੀਦੀਆਂ ਦਾ ਮਕਸਦ ਇਹ ਨਾ ਥੋੜ੍ਹੀ ਹੈ ਕਿ ਉਹ ਗੱਲਾਂ ਕਰਕੇ ਭਾਵੁਕ ਹੋ ਕੇ ਰੋ ਲਓ ਜਾਂ ਰਵਾ ਲਓ ਤੇ ਗੱਲ ਮੁੱਕ ਗਈ। ਨਹੀਂ ਨਹੀਂ, ਉਹ ਸ਼ਹੀਦੀਆਂ ਦੀ ਤਾਸੀਰ ਇਹ ਹੈ, ਮਾਧੋ ਦਾਸ ਬੈਰਾਗੀ ਸਿਰਫ ਜ਼ਿੰਦਗੀ 'ਚ ਇੱਕ ਵਾਰੀ ਛੋਟੇ ਸਾਹਿਬਜ਼ਾਦਿਆਂ ਦੀ ਗਾਥਾ ਸੁਣਦਾ ਸ਼ਹੀਦੀ ਦੀ, ਆਂਦਾ ਬਸ ਇਹ ਤੋਂ ਅੱਗੇ ਮੈਂ ਸੁਣ ਨਹੀਂ ਸਕਦਾ। ਇੱਕ ਵਾਰੀ ਸੁਣ ਕੇ ਖੰਡੇ ਬਾਟੇ ਦੀ ਪੌਲ ਲੈ ਕੇ ਅੰਮ੍ਰਿਤ ਛਕ ਕੇ ਮਾਧੋ ਦਾਸ ਬੈਰਾਗੀ ਅੰਮ੍ਰਿਤ ਛਕ ਕੇ ਭਾਈ ਗੁਰਬਖਸ਼ ਸਿੰਘ ਬਣ ਜਾਂਦਾ। ਚਰਨਾਂ ਤੇ ਸਿਰ ਰੱਖ ਕੇ ਆਂਦਾ, ਮਹਾਰਾਜ ਮੈਂ ਤੇਰਾ ਬੰਦਾ ਹੈ। ਬਹਾਦਰੀ ਦਾ ਉਹਨੂੰ ਖਿਤਾਬ ਮਿਲਦਾ ਤੇ ਨਾਮ ਬੰਦਾ ਸਿੰਘ ਬਹਾਦਰ ਹੋਇਆ। ਤੋ ਵੱਡੀ ਗੱਲ ਇਹ ਨਹੀਂ ਹੈ ਵੀ ਉਹ ਇਤਿਹਾਸ ਨੂੰ ਆਪਾਂ ਕਿਸ ਤਰੀਕੇ ਨਾਲ ਸੁਣਦੇ ਆ, ਕਿਸ ਤਰੀਕੇ ਨਾਲ ਸੁਣਾਉਂਦੇ ਆ। ਠੰਡੀ ਬੁਰਜ ਦੀਆਂ ਰਾਤਾਂ, ਮਤਲਬ ਇਹ ਵੀ ਉਸ ਇਤਿਹਾਸ ਨੂੰ ਸੁਣ ਕੇ ਸਾਡੇ ਘਰ ਕੀ ਫਰਕ ਪਿਆ, ਸਾਡੇ ਸਿਰੋਂ ਟੋਪੀ ਲੱਥੀ ਕਿ ਨਹੀਂ ਲੱਥੀ, ਸਾਡੀ ਜ਼ੁਬਾਨ ਤੇ ਮਾਂ ਬੋਲੀ ਆਈ ਕਿ ਨਹੀਂ ਆਈ, ਅਸੀਂ ਸਹਿਜ ਪਾਠ ਸ਼ੁਰੂ ਕੀਤਾ ਕਿ ਨਹੀਂ ਕੀਤਾ। ਮਕਸ-, ਮਕਸਦ ਤੇ ਇੰਨਾ ਹੈ, ਮਤਲਬ ਤੇ ਆਹ ਹੈ ਨਿਜ ਨੂੰ ਚੀਨਣਾ। ਤੇ ਦਾਦੀ ਮਾਂ ਨੇ ਕੀ ਕੀਤਾ? ਹੁਣ ਉਹ ਦਾਦੀ ਮਾਂ ਨਹੀਂ ਰਹੀ ਪਰਿਵਾਰ ਵਿੱਚ, ਆਪਣੇ ਵਡੇਰਿਆਂ ਚੋਂ ਦਾਦੀਆਂ ਹੁੰਦੀਆਂ ਸੀ ਜਿਹੜੀਆਂ ਜਨਮ ਸਾਖੀਆਂ ਸੁਣਾ ਕੇ ਨਾ ਗੁਰੂ ਸਾਹਿਬਾਂ ਦੀ ਤੇ ਪਰਿਵਾਰ ਵਿੱਚ ਸਿੱਖੀ ਪਰਪੱਕ ਕਰ ਦਿੰਦੀਆਂ ਸੀ, ਇਤਿਹਾਸ ਸੁਣਾ ਕੇ। ਤੇ ਹੁਣ ਤੇ ਨਾ ਦਾਦੀ ਨੂੰ ਫੋਨ ਤੋਂ ਵਿਹਲ ਹੈ ਤੇ ਨਾ ਮਾਂ ਨੂੰ ਹੈ, ਤੇ ਨਿਆਣਿਆਂ ਦੇ ਫਿਰ ਆਪੇ ਹੀ ਉਸ ਪਾਸੇ ਤੁਰਨਾ। ਹੁਣ ਦਾ ਆਲਮ ਸਾਡਾ ਆ ਹੈ।
ਦਾਦੀ ਮਾਂ ਨੇ ਸਾਰੀ ਰਾਤ ਬਾਹਰੋਂ ਦੁੱਖ ਹੈ, ਪਰ ਕਿਹਾ ਇਹ ਬਾਹਰਲਾ ਦੁੱਖ ਇਹਨਾਂ ਦੇ ਅੰਦਰ ਤੱਕ ਨਾ ਪਹੁੰਚ ਜਾਏ। ਸਾਰੀ ਰਾਤ ਦਾਦੀ ਮਾਂ Gurbani ਸੁਣਾਉਂਦੀ ਹੈ, ਇਤਿਹਾਸ ਸੁਣਾਉਂਦੀ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸ਼ਹੀਦੀ, ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ, ਗੁਰੂ ਦੇ ਸਿੱਖਾਂ ਦਾ ਆਰਿਆਂ ਦੇ ਨਾਲ ਚੀਰਿਆ ਜਾਣਾ, ਦੇਗ 'ਚ ਉਬਲਣਾ, ਇਹ ਸ਼ਹੀਦੀਆਂ ਦੇ ਨਾਲ ਬਲ ਮਿਲਦਾ, ਤਾਕਤ ਮਿਲਦੀ ਹੈ। ਤੇ ਜਦੋਂ ਪੇਸ਼ੀ ਹੁੰਦੀ ਹੈ ਜਾ ਕੇ ਫਤਿਹ ਬੁਲਾਉਂਦੇ ਨੇ। ਉਮਰ ਕਿੰਨੀ ਹੈ? ਸੱਤ ਤੇ ਨੌ ਸਾਲ ਦੀ। ਆਪਣੇ ਨਿਆਣਿਆਂ ਨੂੰ ਵੇਖਿਓ, ਸੱਤ ਤੇ ਨੌ ਸਾਲ ਦਿਆਂ ਨੂੰ। ਬਾਕੀ ਦੁਨੀਆਦਾਰੀ ਦਾ ਸਭ ਪਤਾ ਹੈ, ਜੇ ਨਹੀਂ ਪਤਾ ਤੇ ਜਪਜੀ ਸਾਹਿਬ ਦਾ ਨਹੀਂ ਪਤਾ, ਮੂਲ ਮੰਤਰ ਦਾ ਨਹੀਂ ਪਤਾ, ਗੁਰੂ ਮੰਤਰ ਦਾ ਨਹੀਂ ਪਤਾ। ਕਿਉਂ ਨਹੀਂ ਪਤਾ? ਸਿਖਾਉਣ ਵਾਲਾ ਬਾਪੂ ਨਹੀਂ ਹੈ, ਸਿਖਾਉਣ ਵਾਲੀ ਮਾਂ ਨਹੀਂ ਹੈ। ਇਹ ਜ਼ਰੂਰ ਹੈ ਵੀ ਅੱਜ ਲਾਲ ਟੋਪੀ ਪਾ ਲਓ ਤੇ ਆਹ ਕਰ ਲਓ ਤੇ ਉਹ ਕੋ ਨਹੀਂ ਨਹੀਂ। ਸਾਹਿਬਜ਼ਾਦੇ ਜਦੋਂ ਕਚਹਿਰੀ ਵੱਲ ਤੁਰਦੇ ਨਾ, ਦਾਦੀ ਮਾਂ ਅਰਦਾਸ ਕਰਦੀ ਹੈ। ਉਹ ਅਰਦਾਸ ਕੀ ਹੈ? ਸਤਿਗੁਰੂ ਮੇਰੇ ਲਾਲ ਕਚਹਿਰੀ ਵਿੱਚ ਗਏ ਨੇ, ਪ੍ਰੀਖਿਆ ਮੇਰੇ ਲਾਲਾਂ ਦੀ ਨਹੀਂ, ਇਹ ਪ੍ਰੀਖਿਆ ਜੋ ਮੇਰੀ ਹੈ। ਜੇ ਲਾਲ ਡੋਲੇ ਨਾ ਮਾੜਾ ਜਿਹਾ, ਲੋਕਾਂ ਨੇ ਲਾਲਾਂ ਨੂੰ ਨਹੀਂ ਕੁਝ ਆਖਣਾ, ਮੈਨੂੰ ਆਖਣਾ ਦਾਦੀ ਮਾਂ ਦੀ ਸਿੱਖਿਆ ਕੀ ਸੀ, ਪਰਵਰਿਸ਼ ਕੀ ਸੀ, ਸੰਸਕਾਰ ਕੀ ਦਿੱਤੇ, ਸਮਝਾਇਆ ਕੀ, ਸਿਖਾਇਆ ਕੀ। ਦੂਸਰੀ ਗੱਲ, ਕਿਤੇ ਗੌਰ ਕਰਿਓ, ਸਾਹਿਬਜ਼ਾਦੇ ਕਚਹਿਰੀ 'ਚ ਜਾਂਦੇ ਨੇ, ਚਾਹੀਦਾ ਤੇ ਸੀ ਵੀ ਵੱਡੇ ਤੇ ਮਾਤਾ ਜੀ ਨੇ, ਮਾਤਾ ਜੀ ਨੂੰ ਬੁਲਾਓ, ਸਿਆਣੇ ਨਾਲ ਹੀ ਤੇ ਗੱਲ ਕਰੀਦੀ ਨਾ ਘਰ ਵਿੱਚ, ਤੇ ਦਾਦੀ ਮਾਂ ਨੂੰ ਤੇ ਇੱਕ ਵਾਰ ਵੀ ਨਹੀਂ ਬੁਲਾਇਆ। ਉਹਦਾ ਕਾਰਨ ਕੀ ਹੈ? ਦੁਸ਼ਮਣ ਵੀ ਜਾਣਦਾ ਬਾਜਾਂ ਵਾਲੇ ਸਤਿਗੁਰੂ ਦੀ ਮਾਂ ਏ, ਜਿਹਨੇ ਆਪਣੇ ਸਿਰ ਦੇ ਸਾਈਂ ਦਾ ਦਿੱਲੀ ਤੋਂ ਕੱਲਾ ਸੀਸ ਆਇਆ ਵੇਖਿਆ ਸੀ ਨਾ, ਇਹਨੇ ਪਿੱਟ ਸਿਆਪਾ ਨਹੀਂ ਕੀਤਾ, ਰੋਈ ਨਹੀਂ ਸੀ। ਇਹ ਉਹ ਮਾਂ ਏ ਜਿਹਨੇ ਗਲ 'ਚ ਪੱਲਾ ਪਾ ਕੇ ਕੋਲ ਖਲੋ ਕੇ ਅਰਦਾਸ ਕੀਤੀ ਸੀ, ਸਿਰ ਦਿਆ ਸਾਈਆਂ ਤੇਰੀ ਨਿਭ ਗਈ, ਜਦੋਂ ਸਮਾਂ ਆਵੇ, ਵੇਲਾ ਆਵੇ, ਮੇਰੀ ਵੀ ਇਸੇ ਤਰ੍ਹਾਂ ਨਿਭ ਜਾਏ, ਨਿਭ ਜਾਏ। ਇਹ ਸਿੱਖਿਆ ਨੇ ਇੰਨਾ ਪਰਪੱਕ ਕੀਤਾ ਸਾਹਿਬਜ਼ਾਦਿਆਂ ਨੂੰ, ਝੂਠੇ ਨੰਦ ਦੀ, ਵਜ਼ੀਰ ਖਾਨ ਦੀ, ਕਿਸੇ ਦੀ ਕੋਈ ਗੱਲ ਦਾ ਇਹਨਾਂ ਦੇ ਮਨ ਤੇ ਕੋਈ ਅਸਰ ਹੀ ਨਾ ਹੋਇਆ। ਪਰਪੱਕਤਾ ਹੈ, ਦ੍ਰਿੜਤਾ ਹੈ, ਭਰੋਸਾ ਹੈ, ਵਿਸ਼ਵਾਸ ਹੈ। ਇਹ ਜੋ ਸਾਰੇ ਬੋਲਦੇ ਨੇ ਝੂਠ ਬੋਲਦੇ ਨੇ, ਜੋ ਦਾਦੀ ਮਾਂ ਨੇ ਕਿਹਾ ਉਹ ਸੱਚ ਹੈ, ਜੋ ਦਾਦੀ ਮਾਂ ਨੇ ਕਿਹਾ ਉਹ ਸੱਚ ਹੈ। ਸਿੱਖੀ ਦੇ ਪ੍ਰਤੀ ਪਿਆਰ, ਦ੍ਰਿੜਤਾ।
ਸੀਸ ਦੇ ਦੇਣਾ ਵਡੇਰਿਆਂ ਵਾਂਗੂ, ਸੀਸ ਝੁਕਾਉਣਾ ਨਹੀਂ, ਸੀਸ ਦੇ ਦੇਣਾ, ਪਰ ਆਖਰੀ ਸਾਹ ਤੱਕ ਇਸ ਸੀਸ ਤੇ ਟੋਪੀ ਨਹੀਂ ਪਾਉਣੀ। ਸੀਸ ਦੇ ਦੇਣਾ ਹੈ, ਪਰ ਆਖਰੀ ਸਾਹ ਤੱਕ ਇਸ ਸੀਸ ਦੇ ਕੇਸ ਜਿਹੜੇ ਨੇ ਉਹ ਇਸੇ ਤਰ੍ਹਾਂ ਰਹਿਣਗੇ। ਉਹਨਾਂ ਦੀ ਕਮਾਈ ਦਾ ਤੇ ਧਿਆਨ ਧਰ ਕੇ ਵਾਹਿਗੁਰੂ ਕਹਿੰਦੇ ਆ ਨਾ, ਜਿਨ੍ਹਾਂ ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ। ਤੋ ਇਹ ਦਿਹਾੜੇ ਨੇ, ਇਹਨਾਂ ਨੂੰ ਜ਼ਰੂਰ ਚੇਤੇ ਰੱਖੀਏ, ਸੁਰਤ 'ਚ ਵਸਾਈਏ। ਜਿਨ੍ਹਾਂ ਦੀ ਸੁਰਤ ਵਿੱਚ ਇਹ ਦਿਨ ਨੇ, ਜਿਹਦੀ ਸੁਰਤ ਵਿੱਚ ਚਾਂਦਨੀ ਦਾ ਚੌਂਕ ਹੈ, ਜਿਹਦੀ ਸੁਰਤ ਵਿੱਚ ਸਰਸਾ ਦਾ ਕੰਢਾ ਹੈ, ਜਿਹਦੀ ਸੁਰਤ ਵਿੱਚ ਚਮਕੌਰ ਦੀ ਗੜ੍ਹੀ ਹੈ, ਜਿਹਦੀ ਸੁਰਤ ਵਿੱਚ ਸਰਹੰਦ ਦੀਆਂ ਨੀਹਾਂ ਨੇ, ਜਿਹਦੀ ਸੁਰਤ ਵਿੱਚ ਜੋਤੀ ਸਰੂਪ ਸਾਹਿਬ ਹੈ ਨਾ, ਦੁਨੀਆ ਦੀ ਕੋਈ ਤਾਕਤ ਉਹਨੂੰ ਸਿੱਖੀ ਤੋਂ ਪਰੇ ਕਰ ਹੀ ਨਹੀਂ ਸਕਦੀ, ਇਸ ਰਾਹ ਤੋਂ ਲਾਂਭੇ ਹੋ ਹੀ ਨਹੀਂ ਸਕਦਾ। ਜੇ ਕੋਈ ਲਾਂਭੇ ਹੈ, ਉਹਦਾ ਮਤਲਬ ਹੈ ਸਾਰਾ ਕੁਝ ਵਿਸਾਰੀ ਬੈਠਾ ਹੈ। ਇਹਨਾਂ ਗੱਲਾਂ ਨੂੰ ਵਾਰ-ਵਾਰ ਦੁਹਰਾਉਣ ਦਾ, ਸਮਾਗਮ ਕਰਨ ਦਾ, ਚੇਤੇ ਕਰਨ ਦਾ ਮਕਸਦ ਕੇਵਲ ਇੱਕੋ ਹੈ। ਇਹ ਨਹੀਂ ਵੀ ਇਹ ਕੁਝ ਕਰਨ ਨਾਲ ਉਹਨਾਂ ਦੀ ਵਡਿਆਈ ਵੱਡੀ ਹੋਏਗੀ, ਨਹੀਂ, ਉਹਨਾਂ ਦੀ ਵਡਿਆਈ ਤੇ ਸ਼ੁਰੂ ਤੋਂ ਸਿਖਰਾਂ ਤੇ ਹੈ। ਇਹ ਕੁਝ ਚੇਤੇ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਕੋਈ ਫਰਕ ਪੈ ਜਾਏ, ਸਾਡੀ ਸੋਚ ਵਿੱਚ ਫਰਕ ਪੈ ਜਾਏ। ਇਸ ਲਈ ਇਹਨਾਂ ਦਿਹਾੜਿਆਂ ਨੂੰ ਚੇਤੇ ਕਰਨ ਬੇਨਤੀ ਕਰ ਰਿਹਾ ਸਾਂ। ਜੀਂਦੇ ਜੀ ਮਾਂ ਪਿਓ ਦਾ ਸਤਿਕਾਰ ਨਹੀਂ, ਮਰਨ ਤੋਂ ਬਾਅਦ ਲੋਕ ਦਿਖਾਵਾ ਤੇ ਪਖੰਡ, ਰੋਟੀਆਂ ਖਵਾਓ ਲੋਕਾਂ ਨੂੰ, ਸ਼ਾਹੀ ਪਕਵਾਨ ਬਣਾਓ, ਧਾਰਮਿਕ ਸ਼੍ਰੇਣੀ ਨੂੰ ਕੱਪੜੇ ਦੇ ਦਿਓ, ਜੋੜੇ ਦੇ ਦਿਓ, ਉਹ ਲੈ ਕੁਝ ਲੈ ਕੇ ਸਾਰਾ ਕੁਝ ਉਹ ਆਂਹਦੇ ਨੇ ਵੀ ਲਓ ਤੁਹਾਡੇ ਹੋ ਗਏ ਪਿੱਤਰ ਤ੍ਰਿਪਤ। ਤੇ ਸਾਹਿਬ ਜੀ ਕਹਿੰਦੇ ਕਿਵੇਂ ਹੋ ਗਏ? ਪਿੱਤਰ ਭੀ ਬਪਰੇ ਕਹੋ ਕਿਉਂ ਪਾਵੈ, ਪਿੱਤਰਾਂ ਨੂੰ ਕਿੱਥੇ ਮਿਲਿਆ? ਕਊਆ ਕੂਕਰ ਖਾਈਓ ਤੇ ਕਾਂ ਕੁੱਤੇ ਖਾ ਗਏ ਜਾਂ ਕੋਈ ਹੋਰ ਖਾ ਗਿਆ। ਮੋਕੋ ਕੁਸਲ ਬਤਾਵੋ ਕੋਈ, ਕੋਈ ਮੈਨੂੰ ਮਿਲੇ ਜਿਹੜਾ ਇਹ ਦੱਸੇ ਵੀ ਪਿੱਤਰਾਂ ਦਾ ਸ਼ਰਾਧ ਕਰਨ ਦੇ ਨਾਲ ਸੁੱਖ ਮਿਲਦਾ। ਪਿੱਤਰ ਕਿੱਥੇ ਮਰ ਗਏ ਚਲੇ ਗਏ, ਰੋਟੀ ਕਿਸੇ ਨੂੰ ਖਵਾਈ ਤੇ ਦੁਕਾਨ ਕਿੱਥੇ ਚਲੇਗੀ, ਉਹ ਦੁਕਾਨ 'ਚ ਬਰਕਤ ਪੈ ਗਈ, ਪਿੱਤਰ ਦੋਸ਼ ਮੁੱਕ ਗਿਆ। ਇਹ ਲੌਜਿਕ ਕੀ ਹੈ ਇਸ ਗੱਲ ਦਾ, ਸੰਬੰਧ ਕੀ ਹੈ ਇਸ ਗੱਲ ਦਾ? ਕੁਸਲ ਕੁਸਲ ਕਰਤੇ ਜਗ ਬਿਨਸੈ, ਕੁਸਲ ਵੀ ਕੈਸੇ ਹੋਈ। ਇਹ ਕੁਝ ਕਰਦੇ ਲੋਕ ਅਗਿਆਨਤਾ ਵਿੱਚ ਦੇਖਾ ਦੇਖੀ ਉਹ ਕਰ ਰਿਹਾ, ਉਹਨੇ ਕੀਤਾ ਮੈਂ ਵੀ ਕਰਾਂ, ਉਹਨੇ ਸਰਾਧ ਕੀਤੇ। ਦੇਖੋ ਕਿਹੋ ਜਿਹੇ ਕਰਮ, ਇੱਕ ਪਾਸੇ ਮਰਿਆ ਨੂੰ ਪੂਜਣਾ, ਉਹਨਾਂ ਨਿਮਿਤ ਕੁਝ ਕਰਨਾ, ਤੇ ਦੂਸਰੇ ਪਾਸੇ ਸਤੀ ਪ੍ਰਥਾ, ਘਰ ਦਾ ਮਰ ਗਿਆ ਤੂੰ ਵੀ ਨਾਲ ਸੜ ਨਾਲ ਮਰ, ਇਹ ਪ੍ਰਥਾ।
ਕਿਹੋ ਕਿਹੋ ਜਿਹੀਆਂ ਪ੍ਰਥਾ, ਤੀਜੇ ਪਾਸੇ ਇੱਕ ਹੋਰ ਪ੍ਰਥਾ। ਲੋਕੀ ਲੱਖ ਆਖੀ ਜਾਣ ਜਪਨ ਜਾਪਾਨ ਦੀ ਤਕਨੀਕ ਬੜੀ ਹੈ ਜੀ, ਅਮਰੀਕਾ ਵਾਲਿਆਂ ਦੀ ਤਕਨੀਕ ਬੜੀ ਹੈ, ਸਾਡੇ ਤੋਂ ਵੱਧ ਕਿਤੇ ਹੋ ਸਕਦੀ ਹੈ? ਹੋ ਸਕਦੀ ਹੈ? ਲੋਕੀ ਆਂਹਦੇ ਨੇ ਫੋਨ ਅਪਡੇਟ ਹੋ ਜਾਂਦਾ ਹੈ, ਕੰਪਿਊਟਰ ਅਪਡੇਟ ਹੋ ਜਾਂਦਾ ਹੈ, ਸਿਸਟਮ ਅਪਡੇਟ ਹੋ ਜਾਂਦਾ ਹੈ, ਹੋ ਜਾਂਦਾ ਹੋਏਗਾ। ਸਾਡੇ ਵਾਲਿਆਂ ਤੋਂ ਪੁੱਛੋ ਇੱਥੇ, ਸਾਡੇ ਤੇ ਇੱਕ ਦਿਨ ਬੀਬੀ ਰੋਟੀ ਨਾ ਖਾਵੇ ਤੇ ਬੰਦੇ ਦੀ ਉਮਰ ਅਪਡੇਟ ਕਰ ਦਿੰਦੀ ਹੈ। ਇੱਕ ਦਿਨ ਦਾ ਵਰਤ ਰੱਖ ਕੇ ਵੀ ਇਹਦੀ ਉਮਰ ਵੱਧ ਜਾਣੀ। ਹੁੰਦਾ ਦੁਨੀਆ 'ਚ ਕਿਤੇ ਇੱਦਾਂ? ਪੁੱਛਿਓ। ਆਖਿਓ ਜਾਪਾਨ ਵਾਲਿਆਂ ਨੂੰ ਕਰਕੇ ਦੱਸਣ ਵੀ ਇੱਕ ਦਿਨ ਵਰਤ ਰੱਖ ਕੇ ਬੀਬੀ ਭੁੱਖੀ ਰਵੇ, ਵਰਤ ਰੱਖਿਆ ਇੱਕ ਦਿਨ ਤੇ ਬੰਦੇ ਦੀ ਉਮਰ ਵੱਧ ਜੇ। ਹੈ ਦੁਨੀਆ 'ਚ ਕਿਤੇ? ਸਾਡੇ ਇੱਥੇ ਹੈ। ਇਸ ਤਰੀਕੇ ਦੇ ਨਾਲ ਕੁਸ਼ਲ ਭੀਖ ਕੈਸੇ ਹੋਈ, ਕਿਵੇਂ ਮਿਲੇਗਾ ਸੁਖ ਰਹਾਉ। ਮਾਟੀ ਕੇ ਕਰ ਦੇਵੀ ਦੇਵਾ ਤੇ ਸਾਗੇ ਜੀਉ ਦੇਹੀ। ਵੇਖੋ ਗਿਆਨਤਾ, ਪੱਥਰ ਜਾਂ ਮਿੱਟੀ ਦੀਆਂ ਮੂਰਤੀਆਂ ਬਣਾਈਆਂ ਨੇ, ਉਹਨਾਂ ਦੇ ਅੱਗੇ ਜਾਂ ਤੇ ਭੋਜਨ ਰੱਖਤਾ ਜਾਂ ਉਹਨਾਂ ਸਾਹਮਣੇ ਕਿਸੇ ਜੀਵ ਦੀ ਬਲੀ ਦੇ ਦਿੱਤੀ। ਐਸੇ ਪਿੱਤਰ ਤੁਮਾਰੇ ਕਹੀਏ ਆਪਨ ਕਹਿਆ ਨਾ ਲੇਹੀ। ਤੇ ਜਾਂ ਫਿਰ ਉਹਨਾਂ ਦਿਨਾਂ 'ਚ ਪਿੱਤਰਾਂ ਦੀ ਮੂਰਤੀ ਬਣਾ ਲਈ, ਛੋਟੀ ਜਿਹੀ ਮੂਰਤੀ ਬਣਾ ਕੇ ਭੋਜਨ ਦਾ ਥਾਲ ਸਵਾਰ ਲਿਆ, ਮਾੜਾ ਮਾੜਾ ਉਹਦੇ ਮੂੰਹ ਨੂੰ ਲਾਤਾ, ਆਖਿਆ ਵਾਹ ਇਹ ਕੀ ਕੀਤਾ, ਪਿੱਤਰਾਂ ਨੂੰ ਖਵਾਤਾ, ਇਹ ਤੇ ਤੂੰ ਆਪਣੀ ਮਰਜ਼ੀ ਦਾ ਖਵਾਤਾ, ਜੋ ਤੇਰਾ ਜੀ ਕੀਤਾ ਉਹ ਖਵਾਤਾ। ਤੇ ਅੱਗੋਂ ਪਿੱਤਰ ਵੀ ਵਿਚਾਰੇ ਤੁਹਾਡੇ ਇਹੋ ਜਿਹੇ ਬਣਾਏ ਨੇ ਮਿੱਟੀ ਦੇ। ਆਪਨ ਕਹਿਆ ਨਾ ਲੇਹੀ, ਉਹ ਆਪਣੀ ਮਰਜ਼ੀ ਦੀ ਰੋਟੀ ਵੀ ਨਹੀਂ ਖਵਾ ਖਾ ਸਕਦੇ। ਉਹਨਾਂ ਨੂੰ ਪਸੰਦ ਹੋਵੇ ਖੀਰ, ਤੁਸੀਂ ਖਵਾ ਰਹੇ ਹੋ ਖਿਚੜੀ। ਤੁਸੀਂ ਆਪਣੀ ਮਰਜ਼ੀ ਦਾ ਹੀ ਲਵਾਤਾ ਨਾ ਮੂੰਹ ਨੂੰ ਜੋ ਕੁਝ ਮਰਜ਼ੀ। ਵਾਹ, ਪਿੱਤਰ ਵੀ ਤੁਹਾਡੀ ਮਰਜ਼ੀ ਦੇ, ਜਿਹੜੇ ਮਰ ਗਏ ਉਹਨਾਂ ਦੀ ਰੋਟੀ ਵੀ ਤੁਹਾਡੀ ਮਰਜ਼ੀ ਦੀ, ਜੋ ਮਰਜ਼ੀ ਖਵਾਓ, ਆਪਣੀ ਮਰਜ਼ੀ ਦਾ ਕਹਿ ਹੀ ਨਹੀਂ ਸਕਦੇ। ਸਰ ਜੀਉ ਕਾਟੈ ਨਿਰਜੀਉ ਪੂਜੈ ਅੰਤ ਕਾਲ ਕੋ ਭਾਰੀ। ਪੱਥਰ ਦੀ ਮਿੱਟੀ ਦੀ ਮੂਰਤੀ ਪੂਜਾ, ਜਿਹਦੇ 'ਚ ਜਾਨ ਕੋਈ ਨਹੀਂ, ਜਿੰਦ ਕੋਈ ਨਹੀਂ, ਪੂਜਾ ਨਿਰਜਿੰਦ ਦੀ, ਤੇ ਜਿਹਦੇ 'ਚ ਜਾਨ ਕੋਈ ਨਹੀਂ, ਬਣਾਉਣ ਵਾਲੇ ਨੇ ਪਾਖਾਨ ਕੱਢ ਕੇ ਮੂਰਤ ਕੀਨੀ, ਦੇ ਕੇ ਛਾਤੀ ਪਾਓ, ਤੇ ਉਹਨੂੰ ਖੁਸ਼ ਕਰਨ ਵਾਸਤੇ ਅੱਗੇ ਜਿੰਦ ਦੀ ਬਲੀ ਦਿੱਤੀ, ਜੀਂਦੇ ਦੀ ਬਲੀ ਦੇਤੀ ਨਿਰਜਿੰਦ ਨੂੰ ਪੂਜਣ ਵਾਸਤੇ, ਉਹਨੂੰ ਖੁਸ਼ ਕਰਨ ਵਾਸਤੇ। ਅੰਤ ਕਾਲ ਕੋ ਭਾਰੀ। ਵਕਤ ਅਖੀਰ ਇਹੋ ਜਿਹੇ ਪਾਪ ਕਰਨ ਵਾਲਿਆਂ ਨੂੰ ਜ਼ਰੂਰ ਪੁੱਛਿਆ ਜਾਏਗਾ, ਇਹ ਕੀ ਕੀਤਾ ਈ। ਰਾਮ ਨਾਮ ਕੀ ਗਤ ਨਹੀਂ ਜਾਣੀ, ਭੈ ਡੂਬੇ ਸੰਸਾਰੀ। ਰੱਬ ਦੇ ਨਾਂ ਦੀ ਕਿਤੇ ਕੋਈ ਸਾਰ ਕਹਾਣੀ ਜਾਣੀ ਨਹੀਂ। ਇਸੇ ਡਰ ਵਿੱਚ, ਸਹਿਮ ਵਿੱਚ ਜੀਂਦੇ ਰਹੇ ਤੇ ਮਰ ਗਏ ਵੀ ਮੈਂ ਸ਼ਰਾਧ ਨਾ ਕੀਤੇ ਤੇ ਮੈਨੂੰ ਕੀ ਹੋਏਗਾ, ਉਹਨੇ ਨਾ ਕੀਤੇ ਤੇ ਉਹਨੂੰ ਕੀ ਹੋਏਗਾ, ਲੋਕਾਂ ਕੀਤੇ ਮੈਂ ਵੀ ਕਰ ਲਾਂ, ਲੋਕੀ ਕਰਦੇ ਨੇ ਕਰੀ ਜਾਣ, ਸਾਡਾ ਸਿਧਾਂਤ ਨਹੀਂ। ਆਪਾਂ ਕਿਤੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੁੱਛਿਆ ਹੁੰਦਾ ਤੇ ਸਾਨੂੰ ਪਤਾ ਹੁੰਦਾ।
ਰਹਿਤ ਮਰਿਆਦਾ ਪੜ੍ਹੀ ਹੁੰਦੀ, ਸਾਨੂੰ ਪਤਾ ਹੁੰਦਾ। ਦੇਵੀ ਦੇਵਾ ਪੂਜੈ ਡੋਲੇ ਪਾਰ ਬ੍ਰਹਮ ਨਹੀਂ ਜਾਣਾ। ਕਿਤੇ ਪੱਥਰ ਦੇ ਪੂਜ ਲੈ, ਕਿਤੇ ਮਿੱਟੀ ਦੇ ਪੂਜ ਲੈ, ਕਿਤੇ ਮੁਰਦੇ ਪੂਜ ਲੈ, ਪਰ ਜਾਗਦੇ ਨੂੰ ਨਹੀਂ ਮੰਨਿਆ, ਜੀਵਤ ਨੂੰ ਨਹੀਂ ਮੰਨਿਆ। ਘਟ ਘਟ ਮੈਂ ਹਰ ਜੋ ਬਸੈ, ਸੰਤਨ ਕਹਿਓ ਪੁਕਾਰ, ਉਧਰ ਧਿਆਨ ਹੀ ਨਹੀਂ ਕੀਤਾ। ਦੇਵੀ ਦੇਵਾ ਪੂਜੈ ਡੋਲੇ, ਇਹਨਾਂ ਨੂੰ ਪੂਜਦੇ ਰਹੇ, ਭਰਮਦੇ ਰਹੇ, ਭਟਕਣਾ ਵਿੱਚ ਪਏ ਰਹੇ, ਇੱਕ ਵਾਹਿਗੁਰੂ ਪਰਮੇਸ਼ਰ ਨੂੰ ਨਹੀਂ ਜਾਣਿਆ। ਕਹਿਤ ਕਬੀਰ ਅਕੁਲ ਨਹੀਂ ਚੇਤਿਆ, ਵਿਖਿਆ ਸੋ ਲਪਟਾਨਾ। ਕਬੀਰ ਸਾਹਿਬ ਕਹਿੰਦੇ ਅਕੁਲ, ਜਿਹਦੀ ਕੁੱਲ ਕੋਈ ਨਹੀਂ, ਕੁੱਲ ਤੋਂ ਰਹਿਤ ਹੈ ਕੌਣ? ਵਾਹਿਗੁਰੂ ਪਰਮੇਸ਼ਰ। ਉਹਨੂੰ ਜਪਿਆ ਨਹੀਂ ਤੇ ਵਿਖਿਆ ਦੇ ਵਿੱਚ, ਜ਼ਹਿਰ ਦੇ ਵਿੱਚ। ਇਹ ਵਿਖਿਆ ਜ਼ਹਿਰ ਮਨ ਮਤ ਦੇ ਕਰਮ ਜ਼ਹਿਰ ਵਿਖਿਆ। ਕਿਤੇ ਸ਼ਰਾਧ ਕਰ ਲਓ, ਕਿਤੇ ਵਰਤ ਰੱਖ ਲਓ, ਕਿਤੇ ਕੋਈ ਹੋਰ ਕਰ ਲਓ, ਜਾਦੂ ਟੂਣੇ ਕਰ ਲਓ, ਧਾਗੇ ਤਵੀਤ ਕਰ ਲਓ, ਇਹ ਕੁਝ ਕਰ ਲਓ, ਇਹ ਜ਼ਹਿਰ ਹੈ। ਗੁਰੂ ਦਾ ਸਿੱਖ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਪੜ੍ਹੇ, ਅਡੋਲ ਤੇ ਦ੍ਰਿੜ ਰਵੇ। ਕਿਵੇਂ ਰਹਿਣਾ ਇਹ ਬਾਹਰੋਂ ਇਤਿਹਾਸ ਤੋਂ ਸਿੱਖੇ। ਇਹ ਦਿਨਾਂ ਨੂੰ ਵਾਰ-ਵਾਰ ਚੇਤੇ ਕਰੇ, ਵਾਰ-ਵਾਰ ਚੇਤੇ ਕਰੇ। ਇਹਦੇ ਤੋਂ ਇਸ ਤੋਂ ਵੱਡਾ ਇਤਿਹਾਸ ਦੁਨੀਆ 'ਚ ਕੀ ਹੈ? ਹਿੰਦ ਮੇਂ ਬਸ ਇੱਕ ਤੀਰਥ ਹੈ ਯਾਤਰਾ ਕੇ ਲਿਏ, ਜਹਾਂ ਬੱਚੇ ਕਟਾਏ ਬਾਪ ਨੇ ਖੁਦਾ ਕੇ ਲਿਏ। ਇਹਦੇ ਤੋਂ ਵੱਡਾ ਕਿਹੜਾ ਤੀਰਥ ਹੈ? ਇਹ ਤੋਂ ਵੱਡੀ ਉਦਾਹਰਣ ਕਿਹੜੀ ਹੈ ਦੁਨੀਆ ਵਿੱਚ? ਨਿੱਕੀਆਂ ਜਿੰਦਾਂ ਜਿੰਨਾ ਵੱਡੇ ਸਾਕੇ ਕੀਤੇ, ਵੱਡੇ ਸਾਹਿਬਜ਼ਾਦੇ ਮੈਦਾਨੀ ਜੰਗ ਵਿੱਚ ਜੂਝੇ, ਜਾਨਾਂ ਤੋਂ ਪਿਆਰੇ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ, ਬੀਬੀਆਂ ਦੀਆਂ ਸ਼ਹੀਦੀਆਂ ਹੋਈਆਂ। ਸੋ ਇਹ ਇਤਿਹਾਸ ਨੂੰ ਵਾਰ-ਵਾਰ ਚੇਤੇ ਕਰਨ ਦਾ ਮਕਸਦ ਭਾਵ ਅਸੀਂ ਆਪਣੇ ਘਰ ਵਿੱਚ ਵੇਖੀਏ, ਪਰਿਵਾਰ ਵਿੱਚ ਵੇਖੀਏ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੀ। ਘਰ ਦੇ ਵਿੱਚ Gurbani ਗੁਰਮਤਿ ਦਾ ਪ੍ਰਕਾਸ਼ ਹੋਵੇ, ਗੁਰਮਤਿ ਗਾਡੀ ਰਾਹ ਤੇ ਚੱਲ ਕੇ ਜੀਵਨ ਸਫਲ ਕਰ ਸਕੀਏ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।